ਮੱਝੂਕੇ ਲਾਈਨ ਦਾ ਇੱਕ ਤੋਹਫਾ ਲੈ ਕੇ ਆਇਆ। ਘੋੜੇ ਦਾ ਨਾਂ ਜੀ ਸੁਲਤਾਨ, ਸ਼ਹਿਨਸ਼ਾਹ ਘੋੜੇ ਦਾ ਪੁੱਤ ਤੇ ਆਜ਼ਾਦ ਦਾ ਪੋਤਾ। ਬਹੁਤ ਹੀ ਮਜ਼ਬੂਤ ਤੇ ਚੰਗਾ ਬਾਡੀਦਾਰ ਘੋੜਾ। ਜਿਵੇਂ ਆਪਣੀ ਪੰਜਾਬ ਬਰੀਡ ਜਾਣੀ ਜਾਂਦੀ ਇੱਕ ਮਜ਼ਬੂਤ ਸੁੰਬ ਕਰਕੇ, ਛੋਟੀ ਗਾਮਚੀ ਕਰਕੇ, ਚੌੜੀ ਛਾਤੀ ਤੇ ਲੰਮਾ ਮੂੰਹ, ਸਾਰੇ ਕਰੈਕਟਰ ਆ ਇਸ ਦੇ ਵਿੱਚ, ਕਿਉਂਕਿ ਇਹਦੇ ਦੋਵੇਂ ਪਾਸੇ ਮੱਝੂਕੇ ਬਲੱਡ ਲਾਈਨ ਲੱਗਦੀ ਆ। ਜੇ ਇਹਦੀ ਮਾਂ ਦੀ ਗੱਲ ਕਰਾਂ, ਇਹਦੀ ਮਾਂ ਵੀ ਬਾਈ ਹੋਰਾਂ ਕੋਲ ਹੋਮ ਬਰੀਡ ਆ ਤੇ ਉਸ ਘੋੜੀ ਨੇ ਚਾਰ ਬੱਚੇ ਦਿੱਤੇ ਆ ਤੇ ਚਾਰੇ ਟੌਪ ਦੇ। ਇੱਕ ਚੰਗੀ ਬਰੂਡ ਮੇਅਰ ਆ, ਵੀਡੀਓ ਦੇ ਵਿੱਚ ਅੱਗੇ ਮੈਂ ਤੁਹਾਨੂੰ ਦਿਖਾਊਂਗਾ। ਬਾਕੀ ਪਹਿਲਾਂ ਤੁਸੀਂ ਘੋੜਾ ਦੇਖ ਲਓ, ਸਤਾਹਠ ਇੰਚ ਕੱਦ ਆ ਸੁਲਤਾਨ ਦਾ ਤੇ ਜੋ ਫੀਸ ਬਾਈ ਨੇ ਅਨਾਉਂਸ ਕੀਤੀ ਆ, ਅੱਜ ਤੱਕ ਮੈਨੂੰ ਨਹੀਂ ਲੱਗਦਾ ਵੀ ਕਿਸੇ ਘੋੜਾ ਪਾਲਕ ਨੇ ਇੰਨੀ ਜਾਇਜ਼ ਫੀਸ ਰੱਖੀ ਹੋਣੀ ਇੰਨੇ ਵੱਡੇ ਘੋੜੇ ਦੀ। ਬਾਈ ਨੇ ਬਹੁਤ ਜਾਇਜ਼ ਫੀਸ ਰੱਖੀ ਆ ਤੇ ਜੰਪ ਵਾਲਾ ਬਾਈ ਕਹਿੰਦੇ ਕੋਈ ਮੈਟਰ ਹੀ ਨਹੀਂ, ਤੁਹਾਡੀ ਘੋੜੀ ਸਹੀ ਹੋਣੀ ਚਾਹੀਦੀ ਆ, ਤੁਹਾਡੀ ਘੋੜੀ ਨੂੰ ਗੱਭਣ ਕਰਾਉਣ ਤੱਕ ਦੀ ਸਾਡੀ ਗਰੰਟੀ ਆ। ਬਾਕੀ ਘੋੜਾ ਤੁਸੀਂ ਹਰ ਇੱਕ ਪੱਖ ਤੋਂ ਦੇਖ ਲਓ, ਜਿਵੇਂ ਮੱਝੂਕਾ ਬਲੱਡ ਲਾਈਨ ਹੈ ਜਿਹੜੀ, ਉਹਦੇ ਵਿੱਚ ਨੀਲੇ ਰੰਗ ਨੂੰ ਬਹੁਤ ਜ਼ਿਆਦਾ ਪਸੰਦ ਕੀਤਾ ਜਾਂਦਾ ਤੇ ਚੰਗਾ ਮਜ਼ਬੂਤ ਤੇ ਬਾਡੀਦਾਰ ਘੋੜਾ ਇਹ। ਬਾਈ ਤਨਵੀਰ ਹੁਣ ਦੋ ਤੋਂ ਤਿੰਨ ਮਹੀਨਿਆਂ ਦੀ ਛੁੱਟੀ ਲੈ ਕੇ ਪੰਜਾਬ ਆਇਆ ਸੀ ਕਿ ਮੰਡੀਆਂ ਮੇਲੇ ਘੁੰਮਾਂਗੇ ਤੇ ਇਹ ਘੋੜਾ ਜਗਰਾਵਾਂ ਮੇਲੇ ਤੇ ਵੀ ਗਿਆ ਤੇ ਵੀਰ ਕਹਿੰਦੇ ਵੀ ਬਹੁਤ ਚੰਗਾ ਰਿਸਪੌਂਸ ਮਿਲਿਆ। ਬਾਕੀ ਆਉਣ ਵਾਲੇ ਟਾਈਮ ਦੇ ਵਿੱਚ ਇਸ ਘੋੜੇ ਦੇ ਜਿਹੜੇ ਬੱਚੇ ਆ ਜਾਣੇ ਆ, ਕਿਉਂਕਿ ਮਾਂ ਤੇ ਪਿਓ ਦੋਵੇਂ ਬਹੁਤ ਚੰਗੇ ਆ। ਇੱਕ ਤੁਹਾਨੂੰ ਮੈਂ ਹੋਰ ਬਹੁਤ ਕਮਾਲ ਦੀ ਗੱਲ ਦੱਸਦਾ, ਵੀਡੀਓ ਦੀ ਸਟਾਰਟਿੰਗ ਵਿੱਚ ਤੁਸੀਂ ਕਲਿੱਪ ਦੇਖਿਆ ਹੋਣਾ ਜਿਹਦੇ ਵਿੱਚ ਬਜ਼ੁਰਗ ਵੀ ਖੜ੍ਹੇ ਆ ਤੇ ਬਾਈ ਜੀ ਤੇ ਉਹਨਾਂ ਦੇ ਬੇਟੇ ਬਾਈ ਤਨਵੀਰ। ਤਿੰਨੇ ਪੀੜ੍ਹੀਆਂ ਨੂੰ ਮੱਝੂਕੇ ਬਲੱਡ ਲਾਈਨ ਦਾ ਬਹੁਤ ਜ਼ਿਆਦਾ ਸ਼ੌਕ ਆ, ਪੰਜਾਬ ਬਰੀਡ ਦੇ ਮੁਰੀਦ ਨੇ ਤਿੰਨੇ ਪੀੜ੍ਹੀਆਂ ਨੇ। ਕਈ ਵਾਰ ਦੇਖਦੇ ਵੀ ਅਕਸਰ ਨਵੇਂ ਮੁੰਡੇ ਆ ਜਿਹੜੇ, ਕਈ ਵਾਰ ਉਹਨਾਂ ਦਾ ਟੇਸਟ ਚੇਂਜ ਹੋ ਜਾਂਦਾ ਸਮੇਂ ਦੇ ਹਿਸਾਬ ਨਾਲ, ਪਰ ਨਹੀਂ, ਉਹ ਕਹਿੰਦੇ ਵੀ ਸਾਡੀ ਜਿਹੜੀ ਪੰਜਾਬ ਨਸਲ ਆ, ਪੰਜਾਬ ਬਰੀਡ ਆ, ਵੀ ਉਹਦੇ ਉੱਪਰ ਅਸੀਂ ਬਰੀਡਿੰਗ ਦੇ ਉੱਪਰ ਕੰਮ ਕਰਨਾ। ਆਜੋ ਫਿਰ ਮੈਂ ਗੱਲਬਾਤ ਕਰਾਉਣਾ ਤੇ ਬਹੁਤ ਚੰਗੀਆਂ ਗੱਲਾਂ ਇੰਟਰਵਿਊ ਦੇ ਵਿੱਚ ਵੀਰ ਹੋਰਾਂ ਨੇ ਕੀਤੀਆਂ ਨੇ ਤੇ ਫੀਸ ਮੈਂ ਫਿਰ ਕਹਿੰਦਾ ਬਹੁਤ ਜਾਇਜ਼ ਰੱਖੀ ਆ। ਤੇ ਇੱਕ ਇਸੇ ਘੋੜੇ ਦਾ ਜਿਹੜਾ ਛੋਟਾ ਭਰਾ ਉਹ ਫੋਰ ਸੇਲ ਆ, ਆ ਸਾਹਮਣੇ ਤੁਸੀਂ ਵੀਡੀਓ 'ਚ ਦੇਖ ਰਹੇ ਹੋ, ਇਹਦੇ ਬਾਰੇ ਵੀ ਗੱਲਬਾਤ ਕਰਾਂਗੇ, ਇਹਦੇ ਬਾਰੇ ਪੂਰੀ ਡਿਟੇਲ ਆ ਜਿਹੜੀ ਉਹ ਤੁਹਾਨੂੰ ਆਪਾਂ ਲੈ ਕੇ ਦੇਵਾਂਗੇ। ਵੀਡੀਓ ਨਾਲ ਬਣੇ ਰਹੋ ਤੇ ਕਮੈਂਟਾਂ 'ਚ ਜ਼ਰੂਰ ਦੱਸਿਓ ਤੁਹਾਨੂੰ ਘੋੜਾ ਜਿਹੜਾ ਸੁਲਤਾਨ ਲੱਗਿਆ। ਅੱਜ ਤੁਹਾਨੂੰ ਪਿਓਰ ਮੱਝੂਕੇ ਲਾਈਨ ਦਾ ਮੈਂ ਘੋੜਾ ਦਿਖਾਉਣ ਲੱਗਿਆ, ਬਹੁਤ ਸੋਹਣਾ, ਕਿਉਂਕਿ ਮੱਝੂਕੇ ਲਾਈਨ ਹੈ ਜਿਹੜੀ ਉਹ ਨੀਲੇ ਰੰਗ ਦੇ ਨਾਲ ਪਛਾਣੀ ਜਾਂਦੀ ਆ ਤੇ ਇਸ ਦਾ ਬਲੱਡ ਆ ਜਿਹੜਾ ਮਾਂ ਤੇ ਪਿਓ ਵਾਲੇ ਪਾਸਿਓਂ ਉਹ ਮੱਝੂਕੇ ਨਾਲ ਮੈਚ ਕਰਦਾ ਤੇ ਬਹੁਤ ਸਟਰੋਂਗ ਘੋੜਾ ਦਿਖਾਉਣਾ। ਤੇ ਮੈਂ ਪਹੁੰਚਿਆ ਹਾਂ ਅੱਜ ਸੇਖੋਂ ਸਟੱਡ ਫਾਰਮ, ਪਿੰਡ ਮੂਮ, ਜ਼ਿਲ੍ਹਾ ਬਰਨਾਲਾ। ਮੇਰੇ ਨਾਲ ਬਾਈ ਤਨਵੀਰ ਸਿੰਘ ਸੇਖੋਂ ਤੇ ਉਹਨਾਂ ਦੇ ਫਾਦਰ ਸਾਹਿਬ ਨੇ ਜੀ। ਅੱਜ ਤੁਹਾਨੂੰ ਜਿੰਨੇ ਵੀ ਜਾਨਵਰ ਮੈਂ ਦਿਖਾਉਣੇ ਸਾਰੇ ਮੱਝੂਕੇ ਲਾਈਨ ਦੇ ਆ ਜੀ। ਤੇ ਘੋੜਾ ਇਹ ਜਿਹੜੇ ਸੱਜਣ ਕਹਿੰਦੇ ਵੀ ਮੱਝੂਕੇ ਲਾਈਨ ਦੇ ਵਿੱਚ ਅਸੀਂ ਨੇ ਬਰੀਡ ਕਰਾਉਣਾ, ਉਹਨਾਂ ਵਾਸਤੇ ਬਹੁਤ ਜ਼ਿਆਦਾ ਬੈਸਟ ਆਪਸ਼ਨ ਆ। ਇਸ ਵੀਡੀਓ ਨੂੰ ਪ੍ਰੋਪਰ ਤਰੀਕੇ ਨਾਲ ਤੁਸੀਂ ਮਿੱਤਰੋ ਸਾਰੇ ਨੂੰ ਦੇਖ ਲਿਓ। ਬਾਈ ਜੀ ਬਹੁਤ ਬਹੁਤ ਸਵਾਗਤ ਆ ਸਾਰੇ ਵੀਰਾਂ ਦਾ ਜੀ।
ਧੰਨਵਾਦ।
ਹੋਰ ਠੀਕ ਠਾਕ ਹੋ ਤਨਵੀਰ ਬਾਈ ਜੀ?
ਹਾਂਜੀ ਹਾਂਜੀ ਬਾਈ, ਪਹਿਲੇ ਤਾਂ ਤੁਸੀਂ ਟਾਈਮ ਕੱਢਣ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੇ ਬਾਕੀ ਆਪਣੇ ਸਰੋਤੇ ਦੇਖਣ ਦਾ ਤੇ ਉਹਨਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਕੈਨੇਡਾ ਰਹਿੰਦਾ ਤੇ ਬਾਈ ਕਹਿੰਦੇ ਵੀ ਜਦੋਂ ਵੀ ਹੁਣ ਫੁਰਸਤ ਮਿਲੀ ਆ, ਮੈਨੂੰ ਲੱਗਦਾ ਵੀ ਵਰਕ ਪਰਮਿਟ ਮਿਲਿਆ ਸੀ ਤੁਹਾਨੂੰ ਜੀ?
ਹਾਂਜੀ ਵੀਰੇ, ਮੈਂ ਵਰਕ ਪਰਮਿਟ ਲੈਣ ਸਾਰ ਹੀ ਇੱਧਰ ਨੂੰ ਆ ਗਿਆ। ਇੱਕ ਜਗਰਾਉਂ ਮੰਡੀ ਸੀਗੀ ਤੇ ਤਿੰਨ ਸਾਲਾਂ ਬਾਅਦ ਮੇਰਾ ਗੇੜਾ ਵੱਜਿਆ ਜੀ।
ਅੱਛਾ ਅੱਛਾ ਜੀ,
ਮੈਂ ਕਿਹਾ ਵੀ ਚਲੋ ਦੋ ਮਹੀਨੇ ਟਾਈਮ ਕੱਢ ਲਈਏ ਜਾਨਵਰਾਂ ਨਾਲ।
ਠੀਕ ਹੈ ਜੀ। ਵੀ ਜਦੋਂ ਵੀ ਮੌਕਾ ਮਿਲਿਆ ਆਪਾਂ ਕਹਿ ਸਕਦੇ ਵੀ ਜਦੇ ਵਾਪਸ ਆਏ।
ਹਾਂਜੀ ਹਾਂਜੀ, ਬਿਲਕੁਲ ਕਹਿ ਸਕਦੇ ਹਾਂ, ਬਿਲਕੁਲ ਜੀ ਬਿਲਕੁਲ।
ਠੀਕ ਹੈ, ਠੀਕ ਹੈ ਜੀ। ਤੇ ਨਾਲ ਬਾਈ ਦੇ ਫਾਦਰ ਸਾਹਿਬ ਨੇ। ਤੇ ਜਿਵੇਂ ਤੁਸੀਂ ਪਹਿਲਾਂ ਵੀ ਦੱਸਿਆ ਮੈਨੂੰ ਵੀ ਸ਼ੌਂਕ ਬੜਾ ਮੁੰਡੇ ਨੂੰ ਜੀ, ਵੀ ਉੱਥੋਂ ਵੀ ਕਹੀ ਜਾਂਦਾ ਵੀ ਡੈਡੀ ਵੀ ਜਾਨਵਰਾਂ ਦਾ ਧਿਆਨ ਰੱਖ, ਵੀ ਵੇਚਣ ਵੱਟਣ ਦਾ ਚੱਕਰ ਨਹੀਂ ਆਪਾਂ ਨੂੰ, ਬਸ ਵੀ ਬਸ ਕੇਅਰ ਰੱਖਣੀ ਆ ਘੋੜਿਆਂ ਦੀ ਜੀ।
ਬਿਲਕੁਲ ਸਹੀ ਗੱਲ ਹੈ ਜੀ। ਇਹ ਇਹਨੂੰ ਸਾਰਾ ਪਤਾ ਜੀ, ਪੇਜ ਪੂਜ ਆਪਦੇ ਚਲਾ ਲੈਂਦੇ ਨੇ। ਜੇ- ਜਿਹੜਾ ਜਾਨਵਰ ਜਿਹੜਾ ਮਰਜ਼ੀ ਜਿੱਥੇ ਮਰਜ਼ੀ ਉਹਨੂੰ ਪੁੱਛ ਲਓ ਕਿੱਥੇ ਖੜਾ ਹੈਗਾ ਜੀ, ਉਹ ਨਹੀਂ ਦੱਸਦਾ ਫਲਾਣੇ ਥਾਂ ਆਹ ਘੋੜਾ ਖੜਾ, ਫਲਾਣੇ ਆਹ ਘੋੜਾ ਖੜਾ।
ਅੱਛਾ ਜੀ, ਠੀਕ ਹੈ ਜੀ,
ਇਹਨਾਂ ਨੇ ਡੇਲੀ ਵੀਡੀਓ ਕਾਲ ਕਰਕੇ ਉਹਨੂੰ ਜਾਨਵਰ ਦਿਖਾਉਣੇ ਆ, ਸਾਰੇ ਜਾਨਵਰਾਂ ਡੇਲੀ ਦੇਖਣੇ ਆ, ਠੀਕ ਹੈ ਨੀ ਗੱਲ।
ਠੀਕ ਹੈ, ਠੀਕ ਹੈ ਜੀ।
ਸ਼ੌਂਕ ਇਹਨੂੰ ਮੁੱਢ ਤੋਂ ਹੀ ਆ।
ਬਾਹਰਲੇ ਕਈ ਸੱਜਣ ਮਿੱਤਰ ਮੈਨੂੰ ਵੀ ਫੋਨ ਕਰ ਲੈਂਦੇ, ਮੈਨੂੰ ਅਕਸਰ ਕਹਿੰਦਾ ਮੈਂ ਦਸ ਤੋਂ ਬਾਰਾਂ ਮਿੰਟ ਦੀ ਜਾਂ ਪੰਦਰਾਂ ਮਿੰਟ ਦੀ ਵੀਡੀਓ ਪਾਉਣਾ, ਕਹਿੰਦੇ ਬਾਈ ਯਾਰ ਲੰਮੀ ਪਾਇਆ ਕਰ ਵੀਡੀਓ, ਅਸੀਂ ਥੋੜ੍ਹੀ ਗੱਲਬਾਤ ਵੱਧ ਸੁਣ ਲੈਂਦੇ।
ਹਾਂਜੀ,
ਉਹਨਾਂ ਨੂੰ ਤਾਂਘ ਰਹਿੰਦੀ ਹੈ ਜੀ ਪੰਜਾਬ ਦੀ।
ਠੀਕ ਹੈ ਜੀ। ਹਾਂਜੀ, ਹੂੰ, ਬਹੁਤ।
ਬਿਲਕੁਲ ਬਿਲਕੁਲ। ਤਨਵੀਰ ਬਾਈ, ਜੇ ਆਪਾਂ ਗੱਲ ਕਰੀਏ ਆਪਣੇ ਘੋੜੇ ਦੀ ਜੀ, ਜਿਹੜਾ ਨੀਲਾ ਘੋੜਾ ਆਪਣਾ ਮੱਝੂਕੇ ਲਾਈਨ ਦਾ ਜੀ, ਇਹਦੀ ਕੀ ਡਿਟੇਲ ਹੈ ਜੀ ਘੋੜੇ ਦੀ?
ਹਾਂਜੀ ਹਾਂਜੀ। ਇਹਦਾ ਨਾਮ ਆਪਾਂ ਰੱਖਿਆ ਜੀ ਸੁਲਤਾਨ।
ਠੀਕ ਹੈ ਬਾਈ
ਇਹਦਾ ਸਾਇਰ ਆ ਗਿਆ ਜੀ ਆਪਣਾ ਸ਼ਹਿਨਸ਼ਾਹ ਘੋੜਾ ਜੀ ਜਲਾਲ ਦੀ ਵਾਲ ਵਾਲਾ, ਤੇ ਇਹਦਾ ਗ੍ਰੈਂਡ ਸਾਇਰ ਆ ਗਿਆ ਜੀ ਆਪਣਾ ਆਜ਼ਾਦ ਘੋੜਾ ਜਿਹੜਾ ਲੱਖੇ ਜੌਲ ਕੋਲੇ ਸੀਗਾ ਜੀ, ਉਹ ਪੂਰਾ ਹੋ ਗਿਆ ਘੋੜਾ ਪਿੱਛੇ ਜੇ ਜੀ।
ਜੀ। ਹਾਂਜੀ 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 ਬਾਈ।
ਤੇ ਡੈਮ ਸਾਈਡ ਤੋਂ ਇਹਦੀ ਗੱਲ ਕਰੀਏ ਜੀ, ਇਹਦੀ ਮਾਂ ਆ ਗਈ ਜੀ ਦਾਰਾਪੁਰ ਵਾਲੇ ਖਲੀ ਦੀ, ਤੇ ਦਾਰਾਪੁਰ ਵਾਲੀ ਇਹਦੀ ਮਾਂ ਆ ਗਈ ਜੀ, ਗਾਹਾਂ ਪੋਤੀ ਆ ਗਈ ਆਪਣੀ ਮੱਝੂ ਵਾਲੇ ਨੀਲੇ ਘੋੜੇ ਦੀ ਜੀ।
ਹਾਂਜੀ, ਠੀਕ ਹੈ ਜੀ,
ਤੇ ਹਾਈਟ ਇਹ ਕਰ ਗਿਆ ਜੀ ਸੜਸਠ, ਤੇ ਆਪਾਂ ਛੱਡਣ ਲੱਗੇ ਜੀ ਘੋੜਾ ਹੁਣ।
ਠੀਕ ਹੈ ਬਾਈ।
ਇਹ ਹੋ ਗਿਆ ਜੀ ਆਪਣੇ ਚਾਰ ਸਾਲ ਏਜ ਹੋ ਗਈ ਜੀ ਇਹਦੀ ਹੁਣ।
ਅੱਛਾ ਬਾਈ।
ਹਾਂਜੀ
ਤੇ ਇਹਦੀ ਹੁਣ ਇਹ ਆਪਣਾ ਹੋਮ ਬਰੀਡ ਹੈ ਹਨਾ ਜੀ, ਮਾਂ ਵੀ ਇਹਦੇ ਘਰ ਹੀ ਹੈ ਜੀ?
ਹਾਂਜੀ, ਬਿਲਕੁਲ ਬਿਲਕੁਲ। ਇਹਦੀ ਮਾਂ ਵੀ ਆਪਣੀ ਹੋਮ ਬਰੀਡ ਆ ਜੀ, ਤੇ ਇਹ ਵੀ ਖੁਦ ਵੀ ਹੋਮ ਬਰੀਡ ਆ ਜੀ ਆਪਣਾ।
ਹੂੰ ਹੂੰ। ਅੱਛਾ ਬਾਈ, ਮਤਲਬ ਜ਼ਿਆਦਾਤਰ ਬਾਈ ਤੁਸੀਂ ਮੱਝੂਕੇ ਲਾਈਨ ਦੇ ਮੈਂ ਦੇਖੇ ਨੇ ਜਾਨਵਰ ਤੁਹਾਡੇ ਕੋਲ, ਜਿੰਨੇ ਵੀ ਬਰੀਡਿੰਗ ਵੀ ਤੁਸੀਂ ਮੱਝੂਕੇ ਲਾਈਨ ਦੀ ਕਰਾ ਰਹੇ ਹੋ, ਤੇ ਫਿਰ ਕਿਵੇਂ ਵੀ ਇਹ ਆਨੰਦ ਜ਼ਿਆਦੇ ਆ ਮੱਝੂਕੇ ਲਾਈਨ 'ਚ ਜਾਂ ਜਿਵੇਂ ਪੰਜਾਬ ਬਰੀਡ ਕਰਕੇ, ਜਾਂ ਕਿਵੇਂ ਕੀ ਸੋਚ ਆ ਤੁਹਾਡੀ ਘੋੜਿਆਂ ਬਾਰੇ?
ਹਾਂਜੀ ਹਾਂਜੀ। ਇੱਕ ਤਾਂ ਬਈ ਪਹਿਲਾਂ ਤੋਂ ਹੀ ਆਪਾਂ ਮੱਝੂਕੇ ਲਾਈਨ ਦੇ ਘੋੜੇ ਰੱਖੇ ਆ, ਬਜ਼ੁਰਗਾਂ ਨੇ ਰੱਖੇ ਆ ਜੀ, ਫਿਰ ਹੁਣ ਆਪਾਂ ਰੱਖਣ ਲੱਗ ਗਏ ਜੀ।
ਜੀ।
ਇੱਕ ਤਾਂ ਜੀ ਇਹਨਾਂ ਦੀ ਮਜ਼ਬੂਤੀ ਦੇਖੀ ਆ ਜੀ ਆਪਾਂ, ਮਜ਼ਬੂਤੀ ਤੁਸੀਂ ਖੁਦ ਹੀ ਦੇਖੀ ਆ ਘੋੜੇ 'ਚ, ਜਾਂ ਇਹਨਾਂ ਦੇ ਪਿਓ ਦੀ ਮਜ਼ਬੂਤੀ ਬਹੁਤ ਸੀ, ਇਹਦੇ ਦਾਦੇ ਦੀ ਮਜ਼ਬੂਤੀ ਤਾਂ ਹੱਦੋਂ ਵੱਧ ਹੀ ਸੀਗੀ ਜੀ।
ਠੀਕ ਹੈ। ਹਾਂਜੀ, ਬਿਲਕੁਲ।
ਜੇ ਇਹਦੀ ਮਾਂ ਵਾਲੇ ਪਾਸਿਓਂ ਦੇਖੀਏ ਤਾਂ ਖਲੀ ਦੀ ਮਜ਼ਬੂਤੀ ਬਹੁਤ ਜ਼ਿਆਦਾ ਸੀ।
ਹਾਂਜੀ ਹਾਂਜੀ ਬਾਈ।
ਤੇ ਹੁਣ ਬਾਕੀ ਇਹ ਸਨੱਖਪੁਣਾ ਆਉਣ ਲੱਗ ਗਿਆ ਜੀ ਇਹ ਲਾਈਨ 'ਚ, ਅੱਗਿਓਂ ਅੱਗਿਓਂ ਘੋੜੀਆਂ ਮੀਟ ਹੁੰਦੀਆਂ ਜਾਂ ਤਾਂ ਕਰਕੇ ਮੱਝੂ ਕੇ ਇੱਕ ਰੰਗ ਸੋਹਣਾ ਲੱਗਦਾ ਜੀ, ਨੀਲਾ ਘਰੇ ਖੜਾ, ਹਰ ਇੱਕ ਜਾਨਵਰ ਦਾ ਨੀਲਾ ਰੰਗ ਨਹੀਂ ਆਉਂਦਾ ਜੀ।
ਠੀਕ ਹੈ ਜੀ। ਹੂੰ ਹੂੰ। ਨੀਲਾ, ਹਾਂ। ਤੇ ਜਿਹੜੀ ਹੁਣ ਇਹਦੀ ਸਟੇਜ ਹੈ ਨਾ ਡੈਪਲ ਗਰੇ ਚ, ਵੀਡੀਓਗ੍ਰਾਫੀ ਫੋਟੋਗ੍ਰਾਫੀ ਕਰਨ ਦਾ ਨਜ਼ਾਰਾ ਆ ਜਾਂਦਾ।
ਹਾਂਜੀ, ਬਹੁਤ ਸੋਹਣੀ, ਬਹੁਤ ਸੋਹਣੀ ਏਜ ਤੇ ਆਇਆ ਜੀ ਹੁਣ। ਹਾਂਜੀ।
ਬਿਲਕੁਲ ਬਾਈ। ਤੇ ਇਹ ਸਟੱਡ ਸਰਵਿਸ ਇਹਦੀ ਓਪਨ ਕਰਤੀ, ਫੀਸ ਕਿੰਨੀ ਰੱਖੀ ਹੈ ਵੀਰੇ ਘੋੜੇ ਦੀ?
ਫੀਸ ਬਾਈ ਆਪਾਂ ਐਵੇਂ ਲੋਕਾਂ ਵਾਂਗੂ ਵੀ ਲੱਖ ਲੱਖ ਰੁਪਈਆ ਉਹ ਚੀਜ਼ ਨਹੀਂ ਆਪਾਂ ਕਰਦੇ। ਆਪਾਂ ਨੂੰ ਐਂ ਆ ਵੀ ਇੱਕ ਤਾਂ ਆਪਣੀ ਪੰਜਾਬ ਨਸਲ ਬਚੀ ਰਹੇ, ਬਾਕੀ ਲੋਕ ਆਹ ਏਰੀਆ ਜੀ ਆਪਣਾ ਇਹ ਜ਼ਿਆਦਾ ਮੱਝੂਕੇ ਲਾਈਨ ਦਾ ਪ੍ਰੈਫਰ ਕਰਦਾ ਜੀ, ਤਾਂ ਕਰਕੇ ਜੀ ਆਪਾਂ ਬਹੁਤ ਜਾਇਜ਼ ਫੀਸ ਰੱਖੀ ਆ।
ਹੂੰ ਹੂੰ। ਜੀ,
ਫੀਸ ਰੱਖੀ ਆ ਜੀ ਆਪਣਾ ਪੰਦਰਾਂ ਹਜ਼ਾਰ ਜੀ ਇਹਦੀ।
ਠੀਕ ਹੈ ਬਾਈ।
ਤੇ ਬਾਕੀ ਜਿੰਨਾ ਚਿਰ ਘੋੜੀ 'ਚ ਕੋਈ ਨੁਕਸ ਨਾ ਹੋਵੇ ਜੀ, ਜਿੰਨਾ ਚਿਰ ਬੱਚਾ ਨਹੀਂ ਆਉਂਦਾ ਆਪਾਂ ਘੋੜਾ ਛੱਡਾਂਗੇ ਜੀ ਇੱਕ ਫੀਸ 'ਚ।
ਹੂੰ ਹੂੰ।
ਤੇ ਵੀ ਇਹ ਗੱਲ ਨੋਟ ਕਰ ਲਿਓ, ਬੜੇ ਸੱਜਣ ਕਹਿੰਦੇ ਵੀ ਮੱਝੂਕੇ ਲਾਈਨ ਨੂੰ ਬਚਾਓ, ਪੰਜਾਬ ਬਰੀਡ ਨੂੰ ਬਚਾਓ। ਫੀਸ ਤੁਸੀਂ ਆਪ ਹਿਸਾਬ ਲਾ ਲਓ ਵੀ ਸਤਾਹਠ ਇੰਚ ਦਾ ਘੋੜਾ ਤੁਸੀਂ ਆ ਕੇ ਦੇਖੋਗੇ ਨਾ, ਘੋੜਾ ਤੁਹਾਨੂੰ ਦੱਸੂਗਾ ਵੀ ਮੈਂ ਚੀਜ਼ ਕੀ ਆ। ਸੁੰਬਾਂ ਦਾ ਬਹੁਤ ਮਜ਼ਬੂਤ ਆ ਤੇ ਬਾਡੀ ਬਣਤਰ ਦਾ ਬਹੁਤ ਚੰਗਾ, ਛਾਤੀ ਛੁੱਤੀ ਦਾ। ਤੇ ਫੀਸ ਤੁਸੀਂ ਆਪ ਹਿਸਾਬ ਲਾ ਲਓ ਵੀ ਸਿਰਫ ਬਾਈ ਨੇ ਪੰਦਰਾਂ ਹਜ਼ਾਰ ਤੇ ਜੰਪ ਦਾ ਬਾਈ ਕਹਿੰਦੇ ਕੋਈ ਇਸ਼ੂ ਨਹੀਂ ਹੈਗਾ। ਤੁਹਾਡੀ ਘੋੜੀ ਸਹੀ ਹੋਣੀ ਚਾਹੀਦੀ, ਅੰਦਰ ਦੀ ਸਾਫ਼ ਹੋਣੀ ਚਾਹੀਦੀ ਆ। ਇਦੋਂ ਵੱਧ ਕੇ ਮੈਨੂੰ ਤਾਂ ਨਹੀਂ ਲੱਗਦਾ ਵੀ ਕੋਈ ਘੋੜੇ ਵਾਲਾ ਤੁਹਾਡੇ ਵਾਸਤੇ ਕੋਈ ਫੈਸਿਲਿਟੀ ਦੇ ਸਕਦਾ। ਨਹੀਂ ਇਹ ਬਾਈ ਤੁਹਾਡੀ ਤਨਵੀਰ ਬਾਈ ਬਹੁਤ ਚੰਗੀ ਸੋਚ ਵੀ ਹੈ, ਤੁਸੀਂ ਆਪਦੀ ਮਿੱਟੀ ਨਾਲ ਵੀ ਜੁੜੇ ਹੋਏ, ਜਿਵੇਂ ਤੁਸੀਂ ਦੱਸਿਆ ਬਾਈ ਦੋ ਮਹੀਨਿਆਂ ਦਾ ਟਾਈਮ ਮਿਲਿਆ, ਫਿਰ ਵੀ ਤੁਸੀਂ ਨੇ ਜਗਰਾਉਂ ਮੰਡੀ ਵਾਸਤੇ ਵੀ ਆਏ ਤੁਸੀਂ ਵੀ ਮੈਂ ਘੋੜਿਆਂ 'ਚ ਜਾ ਕੇ ਆਉਣਾ ਜੀ।
ਬਿਲਕੁਲ ਜੀ। ਹਾਂਜੀ ਹਾਂਜੀ ਬਿਲਕੁਲ ਹਾਂਜੀ। ਫਿਰ ਅਸੀਂ ਜਗਰਾਉਂ ਮੰਡੀ ਘੋੜਾ ਲੈ ਕੇ ਗਏ ਜੀ ਇੱਕ ਦਿਨ। ਚਲੋ ਬਹੁਤ ਲੋਕਾਂ ਦਾ ਵਧੀਆ ਰਿਸਪੌਂਸ ਮਿਲਿਆ ਜੀ ਉੱਥੋਂ।
ਠੀਕ ਹੈ ਬਾਈ।
ਪਹਿਲੀ ਮੰਡੀ ਲਾਈ ਸੀ ਆਪਾਂ ਇਹਦੇ ਨਾਲ, ਵੱਡਾ ਘੋੜਾ ਬਣਿਆ ਜਦੋਂ ਦਾ।
ਅੱਛਾ ਬਾਈ।
ਚਲੋ ਵਧੀਆ ਘੋੜੀਆਂ ਹੁਣ ਆਪਣੇ ਗੱਭਣ ਹੈਗੀਆਂ ਜੀ, ਇਹ ਤੋਂ ਘੋੜੀਆਂ ਰਿਜ਼ਲਟ ਆ ਜਾਣਗੇ ਅੱਗੇ ਆਪਣੇ ਸੱਤਵੇਂ ਅੱਠ ਮਹੀਨੇ 'ਚ ਰਿਜ਼ਲਟ ਆਉਣ ਲੱਗ ਜਾਣਗੇ ਜੀ।
ਅੱਛਾ, ਆਉਣ ਵਾਲੇ ਟਾਈਮ 'ਚ ਆਉਣੇ ਰਿਜ਼ਲਟ ਇਹਦੇ ਵੀਰੇ।
ਹਾਂਜੀ, ਰਿਜ਼ਲਟ ਆਉਣੇ ਆ ਜੀ ਹਜੇ। ਹਾਂਜੀ, ਹੁਣੀ ਛੱਡਣ ਲੱਗੇ ਆ ਜੀ ਘੋੜਾ ਆਪਾਂ, ਥੋੜਾ ਚਿਰ ਹੀ ਹੋਇਆ।
ਠੀਕ ਆ ਬਾਈ।
ਹਾਂਜੀ।
ਇੱਕ ਇਸੇ ਦਾ ਭਰਾ ਆਪਾਂ ਦੇਖਿਆ ਵੀਰੇ, ਉਹ ਇਦੋਂ ਛੋਟਾ ਜੀ ਉਹ?
ਉਹ ਛੋਟਾ ਹਾਂਜੀ, ਉਹ ਮਾਂ ਵਾਲੇ ਪਾਸਿਓਂ ਤਾਂ ਸੇਮ ਮਾਂ ਜੀ ਇਹਦੀ, ਉਹ ਵੀ ਹੋਮ ਬਰੀਡ ਆ ਜੀ ਆਪਣਾ।
ਹਾਂ ਹਾਂਜੀ ਜੀ।
ਜੇ ਉਹਦੇ ਪਿਓ ਵਾਲੇ ਪਾਸਿਓਂ ਗੱਲ ਕਰੀਏ ਜੀ, ਉਹਦਾ ਪਿਓ ਆ ਗਿਆ ਜੀ ਆਪਣਾ ਪ੍ਰਿੰਸ ਘੋੜਾ ਹੋਇਆ ਜੀ ਮੱਝੂ ਕੇ ਪੰਡਤਾਂ ਕੋਲੇ ਜੀ।
ਹਾਂਜੀ ਹਾਂਜੀ।
ਹਾਂਜੀ, ਤੇ ਉਹਦਾ ਦਾਦਾ ਆ ਗਿਆ ਜੀ ਆਪਣਾ ਬੁਲੰਦ ਘੋੜਾ ਜੀ, ਜਿਹੜਾ ਆਪਣੇ ਸਰਪੰਚ ਹਾਂਜੀ ਪੜੈਨ ਕੋਲ ਪੜੈਨ ਸੀਗਾ ਜੀ।
ਬਾਈ ਸੋਨੂ ਕੋਲੇ ਸੀਗਾ।
ਹਾਂਜੀ, ਉਹ ਆ ਗਿਆ।
ਹਾਂਜੀ ਹਾਂਜੀ।
ਡੈਮ ਉਹਦੀ ਸੇਮ ਹੀ ਆ ਜੀ ਆਪਣੀ ਖਲੀ ਵਾਲੀ ਜੀ।
ਮਾਂ ਇੱਕੋ ਹੀ।
ਹਾਂਜੀ, ਉਹ ਬਾਈ ਜੀ ਤਿੰਨ ਸਾਲ ਦਾ ਹੋ ਗਿਆ ਜੀ।
ਉਹ ਕਿੰਨੀ ਉਮਰ ਦਾ ਹੋ ਗਿਆ ਬੱਚਾ ਬਾਈ? ਅੱਛਾ ਜੀ।
ਉਹ ਜੇ ਆਪਣਾ ਵਿਚਾਰ ਬਣਿਆ ਤਾਂ ਆਪਾਂ ਸੇਲ ਆਊਟ ਵੀ ਕਰ ਸਕਦੇ ਹਾਂ ਵੀ ਚਲੋ ਵਧੀਆ ਮੁੱਲ ਮਿਲਿਆ ਜੀ ਆਪਾਂ ਨੂੰ ਜੀ।
ਠੀਕ ਹੈ, ਠੀਕ ਹੈ। ਨਾਲੇ ਦੋ ਘੋੜੇ ਹੋ ਗਏ ਤੁਹਾਡੇ ਕੋਲੇ ਹਨਾ
ਹਾਈਟ ਹਾਂਜੀ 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 ਬਾਕੀ ਹਾਈਟ ਉਹ ਤਰੇਹਠ ਕਰੀ ਖੜਾ ਜੀ ਐਟ ਅ ਟਾਈਮ ਤੇ, ਵੀ ਹੋਰ ਵੀ ਕਰੂਗਾ ਹਾਈਟ ਜੀ, ਹਜੇ ਤਿੰਨ ਸਾਲ ਦਾ ਬੱਚਾ ਹੈਗਾ।
ਜੀ। ਠੀਕ ਹੈ ਬਾਈ। ਹੂੰ ਹੂੰ ਹਾਂ ਨਾ
ਰੰਗ ਬਹੁਤ ਸੋਹਣਾ ਬਾਕੀ ਬੱਚੇ ਦਾ। ਹਾਂਜੀ
ਬਿਲਕੁਲ ਬਾਈ। ਤੇ ਨਹੀਂ ਮੱਜੂ ਘਰ ਜਿਵੇਂ ਕਹਿੰਦੇ ਵੀ ਲੇਟ ਤੱਕ ਵੱਧਦੇ ਆ, ਉਹ ਸ਼ਕੀਨ ਸ਼ਕੂਨ ਵੀ ਬੜਾ ਕੰਨਾਂ ਦਾ ਬਾਈ ਉਹ।
ਹਾਂਜੀ, ਉਹ ਕੰਨਾਂ ਦਾ ਸੋਹਣਾ, ਬਾਕੀ ਸੁੰਬ ਸੁੰਬ ਬਹੁਤ ਸੋਹਣਾ ਜੀ ਉਹਦਾ।
ਹੂੰ। ਅੱਛਾ ਜੀ।
ਬਾਕੀ ਹਾਈਟ ਕਰੂਗਾ ਜੀ ਹੋਰ, ਊਂ ਵੀ ਸੁਨੱਖਾ ਜੀ ਬਸ਼ੇਰਾ।
ਠੀਕ ਹੈ ਜੀ। ਉਹ ਉਹਦਾ ਕੀ ਨਾਮ ਰੱਖਿਆ ਬਾਈ ਆਪਾਂ ਨੇ?
ਹਾਂਜੀ, ਉਹਦਾ ਨਾਮ ਆਪਾਂ ਰੱਖਿਆ ਜੀ ਫੋਰਡ।
ਫੋਰਡ।
ਉਹ ਸ਼ੁਰੂ ਤੋਂ ਜੰਮਿਆ ਜਦੋਂ ਉਦੋਂ ਨੀਲਾ ਹੀ ਸੀਗਾ ਤੇ ਅਸੀਂ ਉਹੀ ਗੱਲਾਂ ਗੱਲਾਂ 'ਚ ਨਾਮ ਉਹਦਾ ਫੋਰਡ ਰੱਖਤਾ ਜੀ।
ਅੱਛਾ ਜੀ। ਠੀਕ ਆ ਬਾਈ।
ਹਾਂਜੀ, ਬਾਕੀ ਐਟੀਟਿਊਡ ਬਹੁਤ ਆ ਜੀ ਘੋੜੇ 'ਚ, ਉਹਦੇ 'ਚ ਅਗਰੈਸ਼ਨ ਬਹੁਤ ਆ।
ਐਟੀਟਿਊਡ ਬਹੁਤ ਆ।
ਹਾਂਜੀ ਹਾਂਜੀ
ਇਹ ਦੂਜਾ ਜੇ ਸਿਆਣਾ ਫਿਰ ਵੀ, ਜਿਵੇਂ ਤੁਸੀਂ ਖੜਾਉਂਦੇ ਸੀ ਫੋਟੋ ਫੂਟੋ ਉਵੇਂ ਕਰਾ ਲਾਂਦਾ ਸੀ, ਉਹ ਨਹੀਂ ਟਿੱਕੇ ਖੜਾ ਇੱਕ ਮਿੰਟ ਵੀ।
ਹਾਂਜੀ ਹਾਂਜੀ, ਉਹ ਬਹੁਤ ਅਗਰੈਸ਼ਨ ਆ ਜੀ ਉਹਦੇ 'ਚ।
ਉਹ ਸ਼ਰਾਰਤੀ ਆ। ਉਹ ਇਦੋਂ ਇੱਕ ਸਾਲ ਛੋਟਾ ਵੀਰੇ ਹੈ।
ਹਾਂਜੀ,
ਹਾਂਜੀ, ਉਹ ਸਿਲੇ 'ਚ ਹੀ ਆਇਆ ਵਾ ਜੀ ਅਗਲੇ ਸਾਲ ਦਾ।
ਠੀਕ ਠੀਕ ਆ ਠੀਕ ਆ।
ਹਾਂਜੀ ਬੱਚਾ।
ਜਿਹਦੀ ਆਪਾਂ ਮਾਂ ਦੀ ਗੱਲ ਕਰੀਏ, ਤੁਸੀਂ ਦੱਸਿਆ ਵੀ ਇਹਦੀ ਮਾਂ ਵੀ ਹੋਮ ਬਰੀਡ ਆ ਬਾਈ ਖਲੀਦਾਰਾਪੁਰ ਦੀ ਹਨਾ। ਹੁਣ ਉਹਦੇ ਮਗਰ ਇੱਕ ਬੱਚੀ ਆ ਬੜੀ ਸੋਹਣੀ ਬਾਈ।
ਹਾਂਜੀ ਹਾਂਜੀ ਹਾਂਜੀ, ਉਹ ਬੱਚੀ ਆਈ ਆ ਜੀ ਆਪਣੀ, ਹੋ ਗਈ ਉਹ ਵੀਹ ਮਹੀਨਿਆਂ ਦੀ ਬੱਚੀ ਜੀ।
ਅੱਛਾ ਜੀ।
ਉਹ ਆ ਜੀ ਬਿੱਟੂ ਪਮਾਲ ਵਾਲ ਕੋਲੇ ਘੋੜਾ ਜੀ ਆਪਣਾ ਗੁਰਫਤਿਹ ਘੋੜਾ ਜੀ, ਤੇ ਉਹਦਾ ਦਾਦਾ ਆ ਗਿਆ ਜੀ ਫਤਿਹ ਘੋੜਾ, ਤੇ ਡੈਮ ਉਹਦੀ ਸੇਮ ਹੀ ਆ ਜੀ।
ਠੀਕ ਹੈ ਵੀਰੇ। ਠੀਕ ਹੈ ਜੀ। ਠੀਕ ਹੈ।
ਤੇ ਨੈਕ ਨੁੱਕ ਬਹੁਤ ਸੋਹਣੀ ਆ ਬੱਚੀ ਦੀ ਜੀ, ਵੀ ਆਉਣ ਵਾਲੇ ਟਾਈਮ 'ਚ ਬਰੂਡ ਮੇਅਰ ਬਣੂਗੀ ਜੀ ਬਹੁਤ ਤਕੜੀ।
ਹੂੰ। ਉਹ ਵੀ ਇੱਕ ਰੰਗੀ ਨੀਲੀ ਆ ਬਿਲਕੁਲ ਬਾਈ ਹਨਾ ਜੀ।
ਹਾਂਜੀ ਹਾਂਜੀ, ਹੁਣ ਨੀਲਾ ਰੰਗ ਕਰ ਜਾਣਾ ਜੀ, ਮਤਲਬ ਐਟ ਅ ਟਾਈਮ ਤਾਂ ਥੋੜਾ ਜਿਹਾ ਬਲੈਕ ਸ਼ਾਈਨ ਦਿੰਦੀ ਆ ਉਹ, ਬਟ ਹੌਲੀ ਹੌਲੀ ਬਰੀਕੀਆਂ ਆਈ ਜਾਂਦੀਆਂ ਜੀ ਉਹਦੇ 'ਚ।
ਠੀਕ ਹੈ ਜੀ। ਹੂੰ ਹੂੰ ਹੂੰ। ਉਹਦੀ ਹਾਈ ਹਾਈਟ ਕਿੰਨੀ ਉਹਦੀ ਬੱਚੀ ਦੀ ਬਾਈ?
ਹਾਈਟ ਬਾਈ ਅਰਾਊਂਡ ਤਰੇਹਠ ਹੋ ਗਈ ਜੀ ਉਹ।
ਤਰੇਹਠ ਪਲੱਸ।
ਅੱਛਾ ਜੀ, ਤਰੇਹਠ ਦੇ ਨੇੜੇ ਹੋ ਗਏ ਬਾਈ।
ਹਾਂਜੀ ਹਾਂਜੀ
ਉਹ ਸ਼ਕੀਨ ਬਹੁਤ ਆਈ ਆ, ਫੇਸ ਫੂਸ ਜਿਵੇਂ ਫਤਿਹ ਵਾਲੀ ਲਾਈਨ ਕਹਿੰਦੇ ਨੇ ਵੀ ਸ਼ਕੀਨ ਮੰਨੀ ਜਾਂਦੀ ਆ ਬਾਈ।
ਹਾਂਜੀ, ਬਿਲਕੁਲ ਆਪਦੇ ਦਾਦੇ ਤੇ ਗਈ ਆ ਜੀ, ਬਿਲਕੁਲ ਮੈਂ ਕਹਿ ਸਕਦਾ ਜੀ ਇਹ ਚੀਜ਼।
ਹਾਂ, ਫੇਸ ਫੂਸ ਦੀ ਬੜੀ ਸੋਹਣੀ ਆ।
ਨੈਕ ਨੁੱਕ ਬਹੁਤ ਸੋਹਣੀ ਆਈ ਆ ਹਾਂਜੀ ਉਹਦੀ।
ਠੀਕ ਆ ਬਾਈ। ਤੇ ਇਹ ਇਹਦੇ ਮਤਲਬ ਬਰੀਡਿੰਗ ਵਾਸਤੇ ਅੱਗੇ ਤਿਆਰ ਕਰ ਰਹੇ ਹੋ ਬੱਚੀਆਂ ਬਾਈ ਤੁਸੀਂ?
ਹਾਂਜੀ, ਇਹ ਘਰੇ ਆਪਣੀ ਹੋਮ ਬਰੀਡ ਆ ਤੇ ਅੱਗੇ ਆਪਾਂ ਬੱਚੇ ਲਵਾਂਗੇ ਜੀ ਇਹ ਤੋਂ।
ਹੂੰ। ਇੱਕ ਆਪਣੀ ਜਿਹੜੀ ਘੋੜੀ ਤੁਸੀਂ ਦੱਸਿਆ ਵੀ ਖਲੀਦਾਰਾਪੁਰ ਵਾਲੇ ਦੀ ਆ, ਉਹਦੇ ਨਾਲ ਹੁਣ ਬੱਚੀ ਆ ਬਾਈ, ਮਗਰ ਬੱਚੀ ਆ ਜੀ।
ਹਾਂਜੀ, ਉਹ ਬੱਚੀ ਆ ਗਈ ਜੀ ਆਪਣੇ ਜੰਗਵੀਰ ਘੋੜਾ ਜੀ ਕਬੱਡੀ।
ਆ ਕਾਂਟੇ ਦਾ ਬਾਈ।
ਹਾਂਜੀ, ਕਾਲੇ ਕੰਡੇ ਦਾ
ਹਾਂਜੀ, ਕਾਂਟੇ ਦਾ ਬੱਚਾ ਜੀ, ਮੱਥੇ ਪਟਾਏ ਵਾਲਾ ਜੀ ਉਹਦੀ ਤੇ।
ਹੂੰ ਹੂੰ। ਜੀ।
ਫੌਜੀ ਕੋਲ। ਹਾਂ,
ਦਾਦੇ ਵਾਲੇ ਪਾਸਿਓਂ ਆ ਗਿਆ ਜੀ ਕਾਲਾ ਕਾਂਟਾ ਜੀ ਉਹਦਾ, ਤੇ ਡੈਮ ਉਹਦੀ ਸੇਮ ਹੀ ਆ ਜੀ ਆਪਣੀ ਦਾਰਾਪੁਰ ਵਾਲੀ ਖੜੀ।
ਠੀਕ ਹੈ ਜੀ।
ਮਤਲਬ ਸਾਰੇ ਬੱਚੇ ਜੀ ਆਪਣੇ ਇੱਕ ਮੇਅਰ ਦੇ ਹੀ ਆ ਜੀ ਘਰੇ।
ਠੀਕ ਠੀਕ ਹੈ ਜੀ।
ਹਾਂਜੀ।
ਤੇ ਇਹ ਜਿਹੜੀ ਬਾਈ ਘੋੜੀ, ਆਪਾਂ ਘੋੜੀ ਵੀ ਦਿਖਾ ਰਹੇ ਮਿੱਤਰਾਂ ਨੂੰ, ਤੇ ਇਹਨੇ ਕਿੰਨੇ ਬੱਚੇ ਦਿੱਤੇ ਆਪਣੇ ਕੋਲੇ ਬਾਈ?
ਇਹ ਘੋੜੀ ਦੇ ਜੀ ਆਪਣੇ ਕੋਲੇ ਜੀ ਚਾਰ ਬੱਚੇ ਆ ਜੀ ਐਟ ਅ ਟਾਈਮ ਤੇ, ਤੇ ਹੁਣ ਦੇ ਮੌਕੇ 'ਚੋਂ ਘੋੜੀ ਖਾਲੀ ਆ ਜੀ।
ਅੱਛਾ ਜੀ।
ਆਪਾਂ ਹੁਣ ਹੀਟ ਕੱਢੀ ਖੜੀ ਆ ਤੇ ਆਪਾਂ ਦੇਣਾ ਜੀ ਜੰਪ ਅੱਗੇ ਘੋੜੇ ਤੋਂ।
ਅੱਛਾ ਜੀ। ਠੀਕ ਹੈ ਜੀ। ਜੇ ਜਿਹੜੀ ਹੁਣ ਬੱਚੇ ਆ ਜੰਗਵੀਰ ਵਾਲੀ, ਇਹਦੀ ਕਿੰਨੀ ਉਮਰ ਹੋ ਗਈ ਬਾਈ ਬੱਚੇ ਦੀ?
ਇਹ ਬਾਈ ਅਰਾਊਂਡ ਛੇ ਕੁ ਮਹੀਨੇ ਹੋ ਗਈ ਜੀ ਬੱਚੀ।
ਅੱਛਾ ਜੀ।
ਹਾਂਜੀ।
ਠੀਕ ਹੈ, ਠੀਕ ਹੈ ਬਾਈ। ਤੇ ਉਹ ਘੋੜੀ ਤੁਸੀਂ ਦੱਸਿਆ ਵੀ ਆਪਣੇ ਘਰੇ ਹੀ ਜੰਮਿਆ, ਵੀ ਚਾਰ ਬੱਚੇ ਆਪਣੇ ਕੋਲ ਦੇ ਗਈ, ਉਹ ਆ ਗਈ ਖਲੀ ਦਾਰਾਪੁਰ ਵਾਲੇ।
ਹਾਂਜੀ।
ਤੇ ਤੇ ਇਹਦੀ ਮਾਂ ਦੀ ਡਿਟੇਲ ਪਤਾ ਆਪਾਂ ਨੂੰ ਆਪਣੀ ਘੋੜੀ ਦੀ ਬਾਈ?
ਹਾਂਜੀ, ਉਹ ਦਾਰਾਪੁਰ ਵਾਲੇ ਖਲੀ ਦੀ ਆ ਜੀ। ਉਹਦੀ ਮਾਂ ਬਾਈ ਨੀਲੀ ਚੰਬੀ ਕਹਿ ਸਕਦੇ ਹਾਂ ਜੀ ਆਪਾਂ। ਕੁੰਡੀ ਕਾਂਡੀ ਬਹੁਤ ਸੋਹਣੀ ਸੀ ਕੰਨਾਂ ਦੀ, ਫੋਟੋ ਆਪਣੇ ਕੋਲੇ ਹੈਗੀ, ਆਪਾਂ ਫੋਟੋ ਲਾ ਦਾਂਗੇ ਜੀ ਵਿੱਚ।
ਅੱਛਾ ਜੀ। ਠੀਕ। ਅੱਛਾ ਬਾਈ।
ਤੇ ਜੇ ਆਪਾਂ ਗੱਲ ਕਰੀਏ ਜੀ ਉਹਦੀ ਲਾਈਨ ਦੀ, ਤਾਂ ਉਹ ਨਹੀਂ ਮੈਂ ਸ਼ੋਰ ਹੈਗਾ ਜੀ ਵੀ ਕੀ ਲਾਈਨ ਸੀਗੀ।
ਹੂੰ।
ਉਹਦੀ ਹਾਈਟ ਸੀਗੀ ਜੀ ਬਾਹਠ ਦੇ ਅਰਾਊਂਡ, ਤੇ ਉਹਨੇ ਬੱਚੇ ਬਹੁਤ ਤਕੜੇ ਬੱਚੇ ਪੈਦਾ ਕੀਤੇ, ਆਪਣੇ ਕੋਲੇ ਵੀ ਕੀਤੇ ਆ ਤੇ ਅੱਗੇ ਜਾ ਕੇ ਵੀ ਕਰ ਰਹੀ ਆ ਜੀ।
ਅੱਛਾ ਜੀ।
ਉਹਦਾ ਇੱਕ ਪਹਿਲਾਂ ਆਪਣੇ ਇਹਨਾਂ ਮਾਵਾਂ ਤੋਂ ਪਹਿਲਾਂ ਇੱਕ ਬੱਚਾ ਆਇਆ ਸੀਗਾ ਸ਼ਕਤੀ ਘੋੜਾ, ਉਹ ਮੋਮ ਵਾਲੇ ਘੋੜੇ ਦੇ ਨਾਮ ਤੋਂ ਮਸ਼ਹੂਰ ਆ ਜੀ ਐਟ ਅ ਟਾਈਮ ਤੇ।
ਠੀਕ ਹੈ ਬਾਈ। ਅੱਛਾ ਬਾਈ। ਅੱਛਾ।
ਉਹਦਾ ਇੱਕੋ ਇੱਕ ਬੱਚਾ ਆਇਆ ਜੀ ਆਪਣਾ ਰਾਗ ਰਾਜਭਾ ਘੋੜਾ ਹੋਇਆ ਜੀ ਜਿਹੜਾ।
ਹਾਂਜੀ। ਜਿਹੜਾ ਉੱਥੇ ਮੰਡੀ ਸਾਹਿਬ ਖੜਾ ਜੀ।
ਕੁਰਕ।
ਹਾਂਜੀ।
ਹਾਂਜੀ, ਹੁਣ ਉਹ ਉਦਾਸੀ ਸਟੱਡ ਫਾਰਮ 'ਚ ਖੜਾ ਜੀ। ਪਹਿਲਾਂ ਉਹ ਬਿੱਟੂ ਪਮਾਲ ਕੋਲੇ ਸੀਗਾ ਜੀ, ਉਹ ਇੱਕੋ ਇੱਕ ਬੱਚਾ ਆਇਆ ਸੀਗਾ ਜੀ ਉਹਦਾ।
ਹਾਂਜੀ ਹਾਂਜੀ। ਠੀਕ ਹੈ ਵੀਰੇ। ਸ਼ਕਤੀ ਦਾ ਜੀ।
ਹਾਂਜੀ, ਉਹ ਛੋਟੀ ਉਮਰ 'ਚ ਹੀ ਘੋੜਾ ਪੂਰਾ ਹੋ ਗਿਆ ਸੀਗਾ ਜੀ ਆਪਣੇ ਕੋਲੇ।
ਠੀਕ ਆ ਬਾਈ।
ਹਾਂਜੀ।
ਤੇ ਜਿਵੇਂ ਬਾਈ ਮੈਂ ਗੱਲ ਕਰਾਂ ਵੀ ਸ਼ੁਰੂ ਤੋਂ ਵੀਰ ਨੇ ਦੱਸਿਆ ਮੱਝੂਕੇ ਲਾਈਨ ਦੀ ਟੇਸਟ ਰਿਹਾ ਹਨਾ, ਤੁਸੀਂ ਪੁਰਾਣੀਆਂ ਗੱਲਾਂ ਕਰਦੇ ਵੀ ਇੱਥੇ ਤਕਰੀਬਨ ਸੰਤਾਲੀ ਸਾਲ ਹੋ ਗਏ ਤੁਹਾਨੂੰ ਇਸ ਜਗ੍ਹਾ ਤੇ।
ਹਾਂਜੀ। ਹਾਂਜੀ, ਸਾਨੂੰ ਸੰਤਾਲੀ ਸਾਲ ਹੋ ਗਏ ਇੱਥੇ ਬੈਠਿਆਂ ਨੂੰ ਜੀ।
ਠੀਕ ਹੈ ਜੀ।
ਬਸ ਸਾਡੇ ਬਜ਼ੁਰਗਾਂ ਨੂੰ ਬਹੁਤ ਸ਼ੌਂਕ ਆ ਪਹਿਲਾਂ ਤੋਂ ਹੀ, ਉਹਨੇ ਕਹਿੰਦੇ ਵੱਡੀ ਘੋੜੀ ਹੋਵੇ, ਵੱਡੀ ਚਾਲ ਹੋਵੇ, ਠੀਕ ਹੈ ਨਹੀਂ ਗੱਲ।
ਹਾਂਜੀ।
ਹੁਣ ਵੀ ਸਾਡੇ ਬਜ਼ੁਰਗ ਬੈਠੇ ਆ, ਠੀਕ ਹੈ ਨਹੀਂ ਗੱਲ।
ਅੱਛਾ ਜੀ। ਅੱਜ ਵੀ ਉਹਨਾਂ ਨੂੰ ਸ਼ੌਂਕ ਸੀ ਆਪਾਂ ਫੋਟੋ ਫੋਟੋ ਕਰੀ, ਉਹਨਾਂ ਨੂੰ ਚਾਅ ਚੜ੍ਹ ਗਿਆ ਵੀ ਹਾਂ ਘੋੜੀ ਦੀਆਂ ਫੋਟੋਆਂ ਹੋ ਰਹੀਆਂ ਨੇ।
ਅੱਜ ਵੀ ਉਹ ਉੱਠ ਕੇ ਆਇਆ, ਉਹਦੇ ਫੋਟੋ ਫਾਟੋ ਕਰੇ ਆ, ਹਾਂ ਉਹਨੂੰ ਸ਼ੌਂਕ ਆ, ਦਿਲੋਂ ਸ਼ੌਂਕ ਆ ਉਹਨੂੰ, ਠੀਕ ਹੈ ਨਹੀਂ ਗੱਲ।
ਠੀਕ ਹੈ ਜੀ।
ਪਰ ਉਹਨੇ ਮੁੱਢ ਤੋਂ ਹੀ ਵੱਡੀਆਂ ਘੋੜੀਆਂ ਰੱਖੀਆਂ।
ਬਿਲਕੁਲ, ਜਿਵੇਂ ਅੱਜ ਤਿੰਨ ਪੀੜ੍ਹੀਆਂ ਇਕੱਠੀਆਂ ਹੋਈਆਂ ਵੀਡੀਓ 'ਚ ਤੇ ਤਿੰਨਾਂ ਨੂੰ ਇੱਕ ਦੂਜੇ ਤੋਂ ਵੱਧ ਕੇ ਸ਼ੌਂਕ ਹੈ ਜੀ।
ਹਾਂਜੀ। ਹਾਂਜੀ, ਬਸ।
ਉਹਨਾਂ ਨੇ ਮੈਨੂੰ ਗੱਲਾਂ ਵੀ ਸੁਣਾਈਆਂ, ਕਹਿੰਦਾ ਮੰਨ ਵੀਹ ਵੀਹ ਘੋੜੀਆਂ ਆਪਣੇ ਕਿੱਲੇ ਤੇ ਖੜੀਆਂ ਰਹਿੰਦੀਆਂ ਸੀ।
ਹਾਂਜੀ ਹਾਂਜੀ ਹਾਂਜੀ, ਬਸ ਕੁਦਰਤੀ ਹੈ ਜੀ, ਠੀਕ ਹੈ ਨਹੀਂ ਗੱਲ।
ਠੀਕ ਹੈ ਜੀ।
ਬਾਕੀ ਉਹ ਪਰਮੇਸ਼ਰ ਦਾ ਹੁਕਮ ਆ, ਸੱਚੇ ਪਾਤਸ਼ਾਹ ਲੰਮੀਆਂ ਉਮਰਾਂ ਕਰੇ ਇਹਨਾਂ ਦੀਆਂ, ਠੀਕ ਹੈ ਨਹੀਂ ਗੱਲ। ਇਸੇ ਤਰ੍ਹਾਂ ਹੀ ਪਿਆਰ ਬਣਿਆ ਰਹੇ ਅਤੇ ਚੱਲ ਮਿਲਦੇ ਜੁਲਦੇ ਰਹਿਣ, ਭੈਣ ਭਾਈ ਮਿਲਦੇ ਰਹਿੰਦੇ ਆ, ਹੈਂ, ਮੇਲਿਆਂ 'ਚ ਇਕੱਠੇ ਹੁੰਦੇ ਰਹਿੰਦੇ ਆ ਬੰਦੇ, ਯਾਦਾਂ ਰਹਿ ਜਾਂਦੀਆਂ ਜੀ।
ਬਿਲਕੁਲ ਜੀ। ਹਾਂਜੀ ਹਾਂਜੀ। ਬਿਲਕੁਲ ਜੀ, ਬਿਲਕੁਲ। ਆਪਾਂ ਨੇ ਹਾਂਜੀ, ਆਪਾਂ ਨੇ ਮਤਲਬ ਕਦੇ ਕੋਈ ਸੇਲ ਪਰਚੇਜ ਤਾਂ ਨਹੀਂ ਕਰਿਆ, ਜ਼ਿਆਦਾਤਰ ਵੀ ਸ਼ੌਕੀਨ ਆਪਾਂ ਬਰੀਡਿੰਗ ਦੇ ਬੱਚੇ ਲੈ ਕੇ ਦੇ ਦਿੰਦੇ ਜੀ।
ਹਾਂ। ਨਹੀਂ, ਸਾਨੂੰ ਜ਼ਿਆਦਾ ਸੇਲ ਸੇਲ ਪਰ ਸਾਨੂੰ ਕੋਈ ਜ਼ਿਆਦਾ ਨਹੀਂ, ਸਾਨੂੰ ਤਾਂ ਕਿ ਸ਼ੌਂਕ ਅੰਦਰੋਂ ਵੀ ਵੱਧ ਤੋਂ ਵੱਧ ਬਰੀਡ ਤਿਆਰ ਕੀਤੀ ਜਾਵੇ।
ਅੱਛਾ ਜੀ। ਠੀਕ ਹੈ ਜੀ।
ਹਾਂਜੀ।
ਤੇ ਆਪਾਂ ਪਿੰਡ ਤਾਂ ਰਹਿ ਗਿਆ ਮੂੰਹ, ਆਪਾਂ ਜਿਹੜੇ ਹੁਣ ਐਟ ਪ੍ਰੈਜ਼ੈਂਟ ਇਸ ਜਗ੍ਹਾ ਤੇ ਬੈਠੇ ਹਾਂ, ਆਪਣੇ ਫਾਰਮ ਦੀ ਲੋਕੇਸ਼ਨ ਕੀ ਹੈ ਜੀ?
ਇਹ ਬਾਈ ਜੀ ਪਿੰਡ ਤਾਂ ਆਪਾਂ ਨੂੰ ਮੂਮ ਪੈ ਜਾਂਦਾ ਜੀ,
ਹਾਂਜੀ।
ਇਹ ਇਹਦੀ ਪੋਪੜੀ ਮੂਮ ਦੀ ਸਾਰੀ।
ਤੇ ਏਰੀਆ ਆਪਣਾ ਵੀ ਇੱਕ ਇੱਧਰ ਪਿੰਡ ਆਪਾਂ ਨੂੰ ਪੈਂਦਾ ਛੀਨੀਵਾਲ ਖੁਰਦ ਜੀ, ਤੇ
ਹਾਂ,
ਜੀ।
ਇੱਧਰ ਆਪਣਾ ਮੂਮ ਪਿੰਡ ਪੈਂਦਾ, ਉਹਦੇ ਵਿਚਾਲੇ ਨਹਿਰ ਲੰਘਦੀ ਆ ਜੀ ਆਪਣੀ,
ਹਾਂਜੀ।
ਗੰਡਾ ਬਰਾਂਚ।
ਨਹਿਰ ਦੇ ਉੱਪਰ ਘਰ ਆ ਜੀ ਆਪਣਾ।
ਬਿਲਕੁਲ ਨਹਿਰ ਦੇ ਨੇੜੇ ਆਪਾਂ ਹੁਣ ਕੁਛ
ਹਾਂਜੀ
ਹਾਂਜੀ ਹਾਂਜੀ ਹਾਂਜੀ ਹਾਂਜੀ
ਸ਼ੂਟ ਆ ਜਿਹੜੇ ਨਹਿਰ ਤੇ ਵੀ ਲਏ ਆ ਆਪਣੇ ਘੋੜੇ ਦੇ।
ਹਾਂਜੀ ਹਾਂਜੀ ਹੂੰ।
ਬਿਲਕੁਲ ਜੀ।
ਤੇ ਤਨਵੀਰ, ਜਿਵੇਂ ਤੁਸੀਂ ਅਬਰੋਡ ਰਹਿੰਦੇ ਹੋ ਹਨਾ, ਦੋ ਮਹੀਨੇ ਤੁਸੀਂ ਕਿਹਾ ਵੀ ਛੁੱਟੀ ਲੈ ਕੇ ਮੈਂ ਆਇਆ, ਮੰਡੀ ਲਾਵਾਂਗੇ ਘੋੜੇ ਨਾਲ, ਮੰਡੀ ਲਾਈ ਘੋੜੇ ਨਾਲ, ਤੇ ਬੜੇ ਬਾਹਰ ਜਿਹੜੇ ਸੱਜਣ ਰਹਿੰਦੇ ਉਹਨਾਂ ਦੀ ਬੜੀ ਤਾਂਘ ਆ ਵੀ ਅਸੀਂ ਪੰਜਾਬ 'ਚ ਜਾਈਏ, ਸਾਡਾ ਫਾਰਮ ਹੋਵੇ, ਬਹੁਤ ਦਿਲੀ ਖਵਾਇਸ਼ ਆ ਬਹੁਤ ਲੋਕਾਂ ਦੀ, ਸੁਪਨਾ ਇੱਕ ਤਰ੍ਹਾਂ ਦਾ ਹਨਾ ਬਈ। ਤੁਸੀਂ ਉਹਨਾਂ ਵੀਰਾਂ ਲਈ ਕੀ ਕਹਿਣਾ ਚਾਹੋਗੇ, ਕੀ ਸੰਦੇਸ਼ ਆ ਉਹਨਾਂ?
ਮੈਂ ਤਾਂ ਇਹ ਸਲਾਹ ਦਿੰਦਾ ਜੀ, ਚਲੋ ਆਪਾਂ ਗਏ ਆ ਜੀ, ਹੁਣ ਆਪਦੀ ਮਿਹਨਤ ਕਰੋ ਜੀ, ਚਾਰ ਪੰਜ ਸਾਲ ਜਿਹੜੀ ਦੱਬ ਕੇ ਕਰਨੀ ਆ, ਪਿੰਡ ਮੁੜੋ, ਚਲੋ ਸਾਥ ਕਰੋ ਘਰਦਿਆਂ ਨਾਲ, ਰਲ ਕੇ ਆਪਦਾ ਫਾਰਮ ਪਾਓ, ਘਰਦਿਆਂ ਨਾਲ ਟਾਈਮ ਸਪੈਂਡ ਹੋਊਗਾ, ਬਾਕੀ ਤੁਹਾਡਾ ਜਿਹੜਾ ਸ਼ੌਂਕ ਹੋਊਗਾ ਉਹ ਐਜ਼ ਅ ਪ੍ਰੋਫੈਸ਼ਨ ਵਧੂਗਾ ਜੀ।
ਠੀਕ ਹੈ ਬਾਈ। ਹੂੰ। ਬਿਲਕੁਲ। ਹੂੰ ਹੂੰ।
ਜੇ ਤੁਸੀਂ ਐਜ਼ ਅ ਪੈਸ਼ਨ ਕਰੋਗੇ ਤਾਂ ਤੁਹਾਡਾ ਕਿਸੇ ਟਾਈਮ 'ਤੇ ਜਾ ਕੇ ਸ਼ੌਂਕ ਮਰ ਸਕਦਾ ਜੀ।
ਠੀਕ ਹੈ ਬਾਈ। ਹੂੰ। ਹੂੰ
ਜੇ ਤੁਸੀਂ ਉਹ ਚੀਜ਼ ਨੂੰ ਐਜ਼ ਅ ਪ੍ਰੋਫੈਸ਼ਨ ਕਰਨ ਲੱਗੋਗੇ ਤਾਂ ਤੁਹਾਨੂੰ ਇਨਕਮ ਵੀ ਆਉਣੀ ਆ, ਤੁਸੀਂ ਇਨਵੈਸਟਮੈਂਟ ਵੀ ਕਰਨੀ ਆ ਉਹ ਚੀਜ਼ 'ਤੇ ਜੀ।
ਹੂੰ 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 ਬਿਲਕੁਲ ਜੀ।
ਤਾਂ ਉਹ ਚੀਜ਼ ਬੈਸਟ ਰਹੂਗੀ ਜੀ ਸਾਰਿਆਂ ਲਈ, ਨਾਲੇ ਤੁਹਾਨੂੰ ਇਨਕਮ ਆਉਣੀ ਆ, ਨਾਲੇ ਤੁਹਾਡਾ ਸ਼ੌਂਕ ਬਣਿਆ ਰਹਿਣਾ ਜੀ ਨਾਲ।
ਹੂੰ ਹੂੰ ਬਿਲਕੁਲ। ਇੱਕ ਸੱਜਣ ਬੜੇ ਨਾ ਕਈ ਵਾਰ ਗੱਲਬਾਤ ਕਹਿੰਦੇ ਆ ਵੀ ਯਾਰ ਘੋੜੇ ਬਹੁਤ ਹੋ ਗਏ, ਇਹਨਾਂ ਨੂੰ ਖਰੀਦੂਗਾ ਕੌਣ ਹੋਰ। ਮੇਰੀ ਬਾਈ ਜੀ ਨਾਲ ਆਫ ਕੈਮਰਾ ਗੱਲ ਹੋ ਰਹੀ ਸੀ ਤੇ ਉਹ ਕਹਿੰਦੇ ਵੀ ਬਸ਼ੇਰੀਆਂ ਸਾਤੋਂ ਖੋਹ ਖੋਹ ਕੇ ਲੈ ਕੇ ਜਾ ਰਹੇ, ਵੀ ਅਸੀਂ ਲੋਕਾਂ ਨੂੰ ਜਵਾਬ ਦਿੰਦੇ। ਉਹ ਕਹਿੰਦੇ ਸਾਨੂੰ ਤਾਂ ਇੱਕ ਵਾਰ ਮੁੱਲ ਮੰਗੋ ਜੀ। ਇਹ ਚੰਗੀ ਨਸਲ ਚੰਗੀ ਚੀਜ਼ ਘਰੇ ਰੱਖਾਂਗੇ, ਉਹਦਾ ਚਲੋ ਆਪਾਂ ਨੂੰ ਵੈਸੇ ਵੀ ਬੈਨੀਫਿਟ ਮਿਲਦਾ, ਜਿਵੇਂ ਆਪਾਂ ਕਿਸਾਨੀ ਨਾਲ ਕਹਿ ਦਈਏ, ਸਹਾਇਕ ਧੰਦਾ ਕਹਿ ਲਈਏ ਆਪਣਾ ਜੀ, ਤੇ ਆਪਣਾ ਸ਼ੌਂਕ ਵੀ, ਆਪਾਂ ਆਪਦੇ ਜਿਵੇਂ ਬਾਈ ਨੇ ਕਿਹਾ ਪਰਿਵਾਰ ਨਾਲ ਜੁੜੇ ਵੀ ਰਹਿੰਦੇ ਆ ਜੀ, ਕਿਉਂਕਿ ਇੱਕ ਜ਼ਰੀਆ ਹੋ ਜਾਂਦਾ ਜੀ।
ਹਾਂਜੀ, ਠੀਕ ਹੈ। ਹੂੰ, ਬਿਲਕੁਲ ਸਹੀ ਗੱਲ ਹੈ ਜੀ। ਹਾਂ, ਹੂੰ,
ਜੇ ਹੁਣ ਮੁੰਡਾ ਬਾਹਰ ਬੈਠਾ ਆਪਣਾ ਜੀ, ਤੁਹਾਨੂੰ ਰੋਜ਼ ਬਹਾਨੇ ਨਾਲ ਫੋਨ ਕਰ ਲੈਂਦਾ ਵੀ ਆਪਣਾ ਕਿਹੜਾ ਘੋੜਾ ਕਿਵੇਂ ਕਿਵੇਂ ਨਹੀਂ।
ਹਾਂਜੀ,
ਨਹੀਂ ਕਈ ਵਾਰ ਹੁਣ ਜਦ ਘਰ 'ਚ ਕਈਆਂ ਨੇ ਪਸ਼ੂ ਵੇਚਤੇ ਨਹੀਂ ਹੈਗੇ ਜਾਂ ਨਹੀਂ ਹੈਗੇ, ਮੱਝਾਂ ਗਾਵਾਂ ਨਹੀਂ ਹੈਗੀਆਂ, ਗੱਲ ਕਿਹੜੇ ਟੌਪਿਕ ਤੇ ਕਰੇ ਜੀ ਬੰਦਾ?
ਬਿਲਕੁਲ ਸਹੀ ਗੱਲ। ਹਾਂਜੀ,
ਉਹ ਫਿਰ ਬਾਹਰਲਾ ਵੀ ਕਹੀ ਜਾਂਦਾ ਵੀ ਹੋਰ ਸੁਣਾ ਕੀ ਹਾਲ ਨੇ, ਇੱਧਰਲਾ ਵੀ ਕਹੀ ਜਾਂਦਾ ਹੋਰ ਸੁਣਾ ਕੀ ਹਾਲ ਨੇ, ਕੋਈ ਗੱਲ ਦਾ ਟੌਪਿਕ ਬਣਦਾ ਹੀ ਨਹੀਂ ਉਹਨਾਂ ਦਾ ਜੀ।
ਸਹੀ ਗੱਲ ਹੈ ਜੀ, ਬਿਲਕੁਲ। ਹੂੰ,
ਤੇ ਲਓ ਵੀ ਮਿੱਤਰੋ, ਮੈਂ ਤੁਹਾਨੂੰ ਸੇਖੋਂ ਸਟੱਡ ਫਾਰਮ ਦਾ ਬੜਾ ਬਿਹਤਰੀਨ ਇੱਕ Majuke blood line ਦਾ ਘੋੜਾ ਦਿਖਾਇਆ, ਤੇ ਇੱਕ ਘੋੜਾ ਹੋਰ ਵੀ ਆ Majuke ਲਾਈਨ ਦਾ, ਉਹ ਹੋ ਸਕਦਾ ਵੀਰ ਹੋਰੀਂ ਦੇ ਵੀ ਦੇਣ, ਜਿਸੇ ਕਿਸੇ ਮਿੱਤਰ ਨੇ ਘੋੜਾ ਲੈਣਾ ਹੋਵੇ, ਨੀਲਾ ਸ਼ਕੀਨ ਨੇ, ਤਾਂ ਉਹ ਵਛੇਰਾ ਜੇ ਤਿੰਨ ਸਾਲ ਦਾ ਹੋਇਆ, ਦੰਦਾਂ ਤੋਂ ਦੋ ਹੈ ਜੀ, ਦੋ ਦੰਦੇ ਜੀ, ਅਜੇ ਦੋ ਦੰਦ ਆ ਵੀ, ਤੇ ਕੱਦ ਉਹਦਾ ਤਰੇਹਠ ਇੰਚ ਆ, ਉਹ ਵੀਰ ਹੋਰਾਂ ਨੂੰ ਫੋਨ ਲਾ ਲਿਓ।
ਦੋ ਦੰਦ ਆ ਜੀ, ਹਾਂ, ਦੋ ਦੰਦ।
ਬਾਕੀ ਰਹੀ ਗੱਲ ਸੁਲਤਾਨ ਦੀ, ਸੁਲਤਾਨ ਦੀ ਸਟੱਡ ਸਰਵਿਸ ਓਪਨ ਆ, ਤੇ ਫੀਸ ਤੁਸੀਂ ਇਹ ਦੇਖ ਲਓ ਵੀ ਇਦੋਂ ਜਾਇਜ਼ ਮੈਨੂੰ ਨਹੀਂ ਲੱਗਦਾ ਵੀ ਸਤਾਹਠ ਇੰਚ ਦੇ ਘੋੜੇ ਦੀ ਕੋਈ ਜਾਇਜ਼ ਫੀਸ ਇਦੋਂ ਹੋ ਸਕਦੀ ਆ। ਤੇ ਜੰਪ ਦਾ ਬਾਈ ਕਹਿੰਦੇ ਕੋਈ ਚੱਕਰ ਨਹੀਂ ਹੈਗਾ, ਤੇ ਡਾਕਟਰ ਵਗੈਰਾ ਦੀ ਸਹੂਲਤ ਤੁਹਾਨੂੰ ਆਪਣੇ ਪੰਜਾਬ 'ਚ ਪਤਾ ਹੀ ਹੈ ਵੀ ਸਾਰੇ ਕਿਤੇ ਹੈਗੀ ਹੈ ਜੀ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ, ਖਾਸ ਕਰਕੇ ਬਾਹਰਲੇ, ਕਿਉਂਕਿ ਮੁੰਡਾ ਬਾਹਰੇ ਵੀ ਰਹਿੰਦਾ ਤੇ ਆਪਦੀ ਧਰਤੀ ਨਾਲ ਜੁੜਿਆ ਵੀ, ਘੋੜਿਆਂ ਦਾ ਸ਼ੌਂਕ ਵੀ ਪੂਰਾ। ਵੀਡੀਓ ਕਿਵੇਂ ਲੱਗੀ ਉਹ ਜ਼ਰੂਰ ਦੱਸਿਓ ਬਾਈ ਜੀ। ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਵੀਰੇ, ਸ਼ੁਕਰੀਆ।